ਤੋਂ ਆਇਆ ਜੇ ਮੈਨੂੰ ਪਤਾ ਹੁੰਦਾ ਮੈਂ ਬਹੁਤ ਵੇਖ ਰਿਹਾ ਖੀਰ ਰਹਿ ਆਉਂਦੀ ਮੁੱਤਾ। ਸਾਡਾ ਬੱਚਾ ਘਰੋਂ ਚਲੇ ਗਿਆ, ਆ ਪੁੱਤ ਜਿਹੜੇ ਮੈਂ ਕਿਸ ਤਰ੍ਹਾਂ ਪਾਲਣੇ ਆ? ਇਹ ਪੰਡ ਮੇਰੇ ਸਿਰ ਤੇ ਸੁੱਟ ਗਿਆ ਤੇ ਮੈਂ ਕਿੱਦਾਂ ਗਰੀਬਣੀ ਨੂੰ ਪਾਲਣੇ ਆ? ਮੈਨੂੰ ਪਤਾ, ਚਾਹੇ ਉਹਦੀ ਘਰ ਦੀ ਨੂੰ ਪਤਾ ਮੈਂ ਕਿਸ ਤਰ੍ਹਾਂ ਪਾਲਣੇ ਆ।
ਤੁਹਾਡਾ?
ਜੋਗਿੰਦਰ ਸਿੰਘ।
ਇਹ ਜਿਹੜਾ ਲੜਕਾ ਜਿਹਦੀ ਨਸ਼ੇ ਨਾਲ ਡੈਥ ਹੋਈ ਆ, ਕੀ ਲੱਗਦਾ ਸੀਗਾ ਤੁਹਾਡਾ?
ਇਹ ਕਾ- ਲੜਕਾ ਹੈ ਸਾਡਾ।
ਕੀ ਨਾਂ ਇਹਦਾ ਵੀਰ ਦਾ?
ਗੁਰਜੰਟ ਸਿੰਘ।
ਕਿੰਨੀ ਕੁ ਉਮਰ ਹੈ?
ਔਰ ਵੀਹ ਪੰਜੀ ਸਾਲ।
ਕੀ ਗੱਲਬਾਤ ਹੋਈ ਆ ਜਿਹੜੀ ਇਹਨਾਂ ਦੀ ਡੈਥ ਹੋ ਗਈ ਆ?
ਇਹਦੇ ਘਰੋਂ ਦੁੱਧ ਲੈਣ ਗਏ, ਸਾਨੂੰ ਤਾਂ ਪਤਾ ਨਹੀਂ ਲੱਗਾ, ਘਰੋਂ ਚੁੱਕ ਕੇ ਉਹਨਾਂ ਲਿਆਂਦਾ ਜੀ।
ਨਸ਼ਾ ਪੱਤਾ ਕਰਦਾ ਸੀ।
ਮੁੰਡਾ ਨਸ਼ੇ ਦਾ ਟੀਕਾ ਲਾ ਕੇ ਮਰਿਆ ਹੈ?
ਹਾਂਜੀ।
ਕਿੱਥੋਂ ਲੈ ਕੇ ਆਏ ਇਹਦੀ ਡੈੱਡ ਬੋਡੀ?
ਉਹ ਉੱਥੋਂ ਚੁੱਕ ਕੇ ਲਿਆਏ, ਮੈਂ ਅਸੀਂ ਤੇ ਘਰੇ ਹਾਂ। ਮੈਨੂੰ ਤਾਂ ਪਤਾ ਨਹੀਂ, ਸਾਨੂੰ
ਤੇ ਕਿੱਦਾਂ ਪਤਾ ਕਿੱਦਾਂ ਲੱਗਾ?
ਪਤਾ ਦੱਸਣ ਆਇਆ,
ਤੇ ਦੱਸਣ ਵਾਲਿਆਂ ਨੇ ਦੱਸਿਆ, ਅਸੀਂ ਚੁੱਕ ਕੇ ਲਿਆਂਦਾ।
ਦੁੱਧ ਲੈਣ ਗਿਆ ਘਰੋਂ।
ਆਂਟੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਇਹ ਜਿਹੜਾ ਲੜਕਾ ਜਿਹਦੀ ਨਸ਼ੇ ਦੇ ਨਾਲ ਡੈਥ ਹੋਈ ਆ, ਕੀ ਲੱਗਦਾ ਸੀਗਾ ਤੁਹਾਡਾ?
ਮੇਰਾ ਪੁੱਤ ਹੈ।
ਕੀ ਨਾਂ ਸੀਗੀ ਇਹਦਾ?
ਗੁਰਜੰਟ ਸਿੰਘ।
ਕਿੰਨੇ ਬੱਚੇ ਆ ਇਹਦੇ?
ਉਹ
ਇਹ ਕੁੜੀ ਮੁੰਡਾ।
ਤੇ ਕਿੰਨੀ ਕੁ ਉਮਰ ਸੀਗੀ ਅੰਦਾਜ਼ਾ?
ਉਹ ਕੋਈ ਤੀਹ ਪੰਜੀ ਕੁ ਸਾਲ।
ਕਿੱਦਾਂ ਮੌਤ ਹੋਈ ਹੈ ਇਹਦੀ?
ਇਹਦੀ ਮੌਤ ਹੋਈ, ਘਰੋਂ ਦੁੱਧ ਲੈਣ ਘੱਲਿਆ ਸੀ, ਇੱਕ ਵੇਲੇ ਕੰਮ ਤੋਂ ਆਇਆ ਤੇ ਦੁੱਧ ਨਹੀਂ ਹੈਗਾ। ਮੈਂ ਕਿਹਾ ਜਾ ਤੇਰੀ ਗੁੱਡੀ ਨੇ ਰੋਣਾ ਤੇ ਤੂੰ ਦੁੱਧ ਲਿਆ। ਉਹਨੇ ਦੇ ਵੀ ਰੋਟੀ ਦੁੱਧ ਨਾਲ ਖਾਂਦਾ ਸੀ, ਸ਼ਾਮ ਨੂੰ ਦੁੱਧ ਲੈਂਦਾ ਸੀ। ਮੈਂ ਕਿਹਾ ਜਾ ਦੁਕਾਨ ਤੋਂ ਦੁੱਧ ਲੈ ਕੇ ਗਿਆ। ਇੱਕ ਦੁਕਾਨ ਤੋਂ ਗਿਆ, ਮੋੜ ਆਇਆ, ਦੂਜੀ ਦੁਕਾਨ ਤੇ ਗਿਆ ਵਾ। ਦੁੱਧ ਲੈਣ ਗਏ ਨੇ, ਪਤਾ ਨਹੀਂ ਸਾਨੂੰ ਕੀ ਕਰ ਲਿਆ ਉੱਥੇ, ਇਹਨੇ ਟੀਕਾ ਲਾ ਲਿਆ। ਸਾਨੂੰ ਕਿਸੇ ਨੇ ਆ ਕੇ ਦੱਸਿਆ ਵਾ। ਅਸੀਂ ਕਿਸੇ ਮੁੰਡੇ ਨੂੰ ਉੱਥੇ ਪੁੱਛਿਆ, ਦੱਸਿਆ ਸਾਡੇ ਨਾਲ ਮੁੰਡੇ ਨੂੰ ਲਿਆਂਦਾ ਵਾ, ਚੁੱਕ ਕੇ ਘਰੇ ਲੈ ਆਂਦਾ, ਡਾਕਟਰ ਨੂੰ ਲਿਆਂਦਾ।
ਅਸੀਂ ਜਦੋਂ ਵੇਖਿਆ ਹੀ ਨਹੀਂ ਤੇ
ਡਾਕਟਰ ਨੇ ਵੇਖਿਆ, ਅੱਖਾਂ ਉੱਖਾਂ ਪੁੱਟੀਆਂ ਉਹਨੇ, ਪੁੱਟ ਕੇ ਅੱਖਾਂ ਵੇਖੀਆਂ, ਉਹਨੇ ਆਖਿਆ ਖਤਮ ਹੋ ਗਿਆ। ਸਾਨੂੰ ਫਿਰ ਯਕੀਨ ਨਹੀਂ ਆਇਆ, ਅਸੀਂ ਦੂਜੇ ਡਾਕਟਰ ਤੇ ਗੱਡੀ ਤੇ ਪਾ ਕੇ ਲੈ ਕੇ ਗਏ ਆ। ਫਿਰ ਉਹਨਾਂ ਨੇ ਆਖਿਆ ਨਹੀਂ ਜੀ, ਇਹ ਖਤਮ ਹੈ।
ਮਾਤਾ ਜੀ, ਇੱਥੇ ਨਸ਼ਾ ਵਿਕਦਾ ਕੰਬੋਕਿਆਂ ਦੇ ਵਿੱਚ?
ਹਾਂਜੀ, ਵਿਕਦਾ।
ਕੀ ਮੰਗ ਕਰਦੇ ਹੋ ਜੀ, ਕਿਉਂਕਿ ਅੱਜ ਤਾਂ ਤੁਹਾਡਾ ਪੁੱਤ ਇਸ ਦੁਨੀਆ ਦੇ ਉੱਤੋਂ ਚਲੇ ਗਿਆ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਜੀ ਜਿੰਨਾ ਨਸ਼ਾ ਦਿੱਤਾ?
ਅਸੀਂ ਮੰਗ ਇਹ ਕਰਦੇ ਹਾਂ ਕਿ ਜਿਹੜਾ ਨਸ਼ਾ ਵੇਚਦਾ ਉਹ ਸਾਡੇ ਪਿੰਡ ਚੋਂ ਵੀ ਉਹ ਖਤਮ ਕੀਤਾ ਜਾਵੇ। ਸਾਡੇ ਬੱਚੇ ਤਾਂ ਬਚ ਸਕਦੇ, ਨਹੀਂ ਤੇ ਨਹੀਂ ਬਚ ਸਕਦੇ। ਸਾਡੀ ਬਹੁਤ ਮੰਦੀ ਹਾਲਤ ਪਿੰਡ ਦੀ, ਸਾਡੀ ਕੋਈ ਨਹੀਂ ਸੁਣਦਾ ਵੀ, ਨਾ ਕੋਈ ਮੈਂਬਰ ਨਾ ਕੋਈ ਸਰਪੰਚ। ਉਹਨਾਂ ਤੋਂ ਬਹੁਤ ਡਰ ਰਹੇ ਆ, ਕੋਈ ਨਹੀਂ ਡਰਦਾ ਉਹਨਾਂ ਤੋਂ। ਬਸ ਸਾਡੇ ਵਾਸਤੇ ਵੇਖੋ, ਸਾਡਾ ਬੱਚਾ ਘਰੋਂ ਚਲੇ ਗਿਆ, ਆ ਪੁੱਤ ਜਿਹੜੇ ਮੈਂ ਕਿਸ ਤਰ੍ਹਾਂ ਪਾਲਣੇ ਆ? ਇਹ ਪੰਡ ਮੇਰੇ ਸਿਰ ਤੇ ਸੁੱਟ ਗਿਆ ਤੇ ਮੈਂ ਕਿੱਦਾਂ ਗਰੀਬਣੀ ਨੂੰ ਪਾਲਣੇ ਆ? ਮੈਨੂੰ ਪਤਾ, ਚਾਹੇ ਉਹਦੀ ਘਰ ਦੀ ਨੂੰ ਪਤਾ ਮੈਂ ਕਿਸ ਤਰ੍ਹਾਂ ਪਾਲਣੇ ਆ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਮਰੇਡ ਹੀਰਾ ਸਿੰਘ ਮਾੜੀ ਕੰਬੋਕੇ, ਸੀਪੀਆਈਐਮ ਜ਼ਿਲ੍ਹਾ ਤਰਨਤਾਰਨ ਦਾ ਮੈਂ ਆਗੂ ਹਾਂ।
ਇਹ ਜਿਹੜੇ ਲੜਕੇ ਦੀ ਮੌਤ ਹੋਈ ਆ, ਕੀ ਲੱਗਦਾ ਸੀਗਾ ਤੁਹਾਡਾ?
ਇਹ ਮੇਰਾ ਭਤੀਜਾ ਹੀ ਲੱਗਦਾ ਸੀ।
ਕੀ ਨਾਂ ਸੀਗਾ ਵੀਰ ਦਾ?
ਇਹਦਾ ਨਾਮ ਗੁਰਜੰਟ ਸਿੰਘ ਜੀ।
ਕੀ ਗੱਲ ਹੋਈ ਹੈ ਇਹਨਾਂ ਨੂੰ ਜਿਹੜੀ ਇਹਨਾਂ ਦੀ ਡੈਥ ਹੋਈ ਹੈ?
ਇਹ ਜੀ ਵੇਖੋ, ਜਿਸ ਤਰ੍ਹਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਖਿਆ ਸੀ ਮੈਂ ਚੌਂ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰੂੰਗਾ।
ਵੇਖਿਆ ਹੀ ਨਹੀਂ ਤੇ।
ਨਸ਼ਾ ਤੋਂ ਨਾ ਕੀ ਖਤਮ ਕਰਨਾ ਹੈ, ਮੈਨੂੰ ਯਾਦ ਆ ਵੀ ਜਿਹੜੀ ਨੌਜਵਾਨ ਪੀੜ੍ਹੀ ਇਹ ਨਾ ਖਤਮ ਕਰਕੇ ਰੱਖ ਦੇਣੀ ਇਹਨਾਂ।
ਇਹ ਤੋਂ ਪਹਿਲਾਂ ਇੱਕ ਮਹੀਨਾ ਕੁ ਵਾਂ ਦਾ ਮੁੰਡਾ ਸੀ, ਉਹ ਵੀ ਸਾਡੇ ਪਿੰਡ ਟੀਕਾ ਲਾ ਕੇ ਮਰ ਗਿਆ ਵਾ। ਪਰ ਜਿਹੜੀ ਸਰਕਾਰ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਕਾਂਗਰਸ ਦੀ ਸਰਕਾਰ ਆ, ਇਹਨਾਂ ਤੋਂ ਕੋਈ ਵੀ ਨਸ਼ੇ ਤੇ ਜਿਹੜਾ ਉਹ ਬੰਦ ਨਹੀਂ ਹੋਇਆ ਇਹਨਾਂ ਤੋਂ, ਸਗੋਂ ਨਸ਼ਾ ਵਧਿਆ ਵਾ। ਹਰ ਪਿੰਡ ਪੰਜਾਬ ਦਾ ਕੋਈ ਵੀ ਪਿੰਡ ਆ ਜਿਹੜਾ ਨਹੀਂ ਨਸ਼ੇ ਤੋਂ ਬਚਿਆ। ਸਾਡੀ ਜਿੰਨੀ ਨੌਜਵਾਨ ਪੀੜ੍ਹੀ ਆ, ਇਹਨਾਂ ਨੌਕਰੀਆਂ ਕੀ ਦੇਣੀਆਂ ਨਾ, ਇਹਨਾਂ ਨਸ਼ੇ ਦੇ ਦੇ ਇਹਨਾਂ ਨੂੰ ਖਤਮ ਕਰ ਦੇਣਾ ਇਹਨਾਂ ਨੂੰ।
ਇਹਦੀ ਬੀਤੀ ਰਾਤ ਡੈਥ ਹੁੰਦੀ ਹੈ, ਕਿਸ ਤਰ੍ਹਾਂ ਡੈਥ ਹੁੰਦੀ ਹੈ?
ਇਹ ਜੀ ਨਸ਼ੇ ਦਾ ਟੀਕਾ ਲਾ ਕੇ ਇਹਦੀ ਮੌਤ ਹੋ ਗਈ ਇਹਦੀ।
ਪਹਿ- ਪਹਿਲਾਂ ਨਸ਼ਾ ਵਗੈਰਾ ਕਰਦਾ ਸੀਗਾ?
ਨਹੀਂ, ਪਹਿਲਾਂ ਨਹੀਂ ਕਰਦਾ ਜੀ ਕੋਈ।
ਨਹੀਂ, ਪਹਿਲਾਂ ਨਹੀਂ ਕਰਦਾ।
ਨਸ਼ਾ ਕਿੰਨਾ ਕੁ ਵੇਚਦਾ ਹੈ ਕੰਬੋਕਿਆਂ ਦੇ ਵਿੱਚ, ਨਸ਼ਾ ਕਿੰਨਾ ਕੁ ਏ?
ਭਰਾਵਾ ਆਵੇ ਪੰਡਾਂ ਨਾਲ ਪੰਡਾਂ ਨਾਲ ਹੀ ਅਸੀਂ ਬਹੁਤ।
ਨਸ਼ਾ ਇੱਥੇ ਬਹੁਤ ਵਿਕਦਾ ਜੀ ਮਾੜੀ ਕੰਬੋਕੇ ਜੀ। ਸ਼ਹੀਦਾਂ ਦਾ ਪਿੰਡ ਆ ਜਿਹੜਾ ਕਿ ਹੁਣ ਸਮਗਲਰਾਂ ਦਾ ਪਿੰਡ ਬਣ ਗਿਆ ਵਾ।
ਤੇ ਕੋਈ ਭਾਜੀ ਪ੍ਰਸ਼ਾਸਨਿਕ ਅਧਿਕਾਰੀ ਕੋਈ ਇੱਥੇ ਨੱਥ ਪਾਉਣ ਨਹੀਂ ਆਇਆ ਨਸ਼ੇ ਨੂੰ?
ਇੱਥੇ ਕੋਈ ਪ੍ਰਸ਼ਾਸਨ ਨਾ ਕੋਈ ਬੁੱਧਵਾਰੇ ਨਾ ਕੋਈ ਪ੍ਰਸ਼ਾਸਨ ਕੋਈ ਵੀ ਇੱਧਰ ਨਸ਼ੇ ਵੱਲ ਧਿਆਨ ਨਹੀਂ ਗਾ ਦਿੰਦਾ। ਇਹ ਜਿਹੜੇ ਜਿੰਨੇ ਨਸ਼ਾ ਵੇਚਦੇ ਆ, ਇਹ ਸਗੋਂ ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਜਾਂਦੇ ਆ। ਨਾ ਕੋਈ ਸਰਕਾਰ ਤੇ ਨਾ ਕੋਈ ਪ੍ਰਸ਼ਾਸਨ ਨਸ਼ੇ ਵੱਲ ਧਿਆਨ ਨਹੀਂ ਦਿੰਦਾ ਕੋਈ।
ਸਾਡੇ ਪੰਜਾਬ ਦੇ ਮੁੱਖ ਮੰਤਰੀ ਚੰਨੀ ਜੀ ਤੋਂ ਹੁਣ ਕੀ ਮੰਗ ਕਰਦੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੋ?
ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਨੌਜਵਾਨ ਆ ਉਹਨਾਂ ਨੂੰ ਬਚਾਇਆ ਜਾਵੇ, ਕਿਉਂਕਿ ਪਿਛਲੀ ਸਰਕਾਰ ਨੇ ਤੇ ਕੋਈ ਨੌਜਵਾਨਾਂ ਬਾਰੇ ਸੋਚਿਆ ਨਹੀਂਗਾ। ਅਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਤੋਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ ਇਹਨੂੰ ਬਚਾਇਆ ਜਾਵੇ। ਜੇ ਨਾ ਇਹਨਾਂ ਵੱਲ ਧਿਆਨ ਦਿੱਤਾ ਤੇ ਸਾਡਾ ਪੰਜਾਬ ਜਿਹੜਾ ਇਹ ਨਸ਼ਿਆਂ ਦੇ ਨਾਲ ਨਸ਼ਿਆਂ ਦਾ ਪੰਜਾਬ ਵੱਜੂਗਾ।
ਤੇ ਜਿਹੜੇ ਆ ਕੰਬੋਕਿਆਂ ਦੇ ਵਿੱਚ ਨਸ਼ਾ ਵਿਕ ਰਿਹਾ, ਇਹਦੇ ਸੰਬੰਧੀ ਪੁਲਿਸ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੋ?
ਅਸੀਂ ਐਸਐਸਪੀ tarn taran sahib ਤੋਂ ਮੰਗ ਕਰਦੇ ਹਾਂ ਕਿ ਜਿਹੜਾ ਵੀ ਨਸ਼ੇ ਦਾ ਸਮਗਲਰ ਇੱਥੇ ਨਸ਼ਾ ਵੇਚਦਾ ਵਾ, ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਨਾਂ ਦੀ ਜਿਹੜੀ ਜਾਇਦਾਦ ਉਹ ਜ਼ਬਤ ਕੀਤੀ ਜਾਵੇ। ਅਸੀਂ ਤੇ ਇਹੋ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਨਸ਼ਾ ਇੱਥੇ ਕੰਬੋਕਿਆਂ 'ਚ ਬੰਦ ਕੀਤਾ ਜਾਵੇ, ਨਹੀਂ ਤਾਂ ਜਿਸ ਤਰ੍ਹਾਂ ਅੱਜ ਇਹ ਮਰਿਆ, ਕੱਲ੍ਹ ਨੂੰ ਹੋਰ ਕਿਸੇ ਦੀ ਵਾਰੀ ਆਊ, ਪਰਸੋਂ ਹੋਰ ਕਿਸੇ ਦੀ ਵਾਰੀ ਆਊਗੀ।